ਸਤਿ ਸ੍ਰੀ ਅਕਾਲ ਜੀ। ਆਓ ਜੀ, ਆਪਾਂ ਬਣਾਉਂਦੇ ਹਾਂ ਗੋਡੇ ਦੁਖਦਿਆਂ ਤੋਂ ਪੰਜੀਰੀ ਕਹਿ ਲਓ, ਪਿੰਨੀਆਂ ਕਹਿ ਲਓ, ਇਹ ਤੁਹਾਡੀ ਆਪਦੀ ਇੱਛਾ, ਤੁਸੀਂ ਜੋ ਬਣਾਉਣਾ ਚਾਹੋ ਉਹ ਬਣਾ ਸਕਦੇ ਹੋ। ਗੋਡੇ, ਢੂਹੀ, ਸਰੀਰ 'ਚ ਜਿਨ੍ਹਾਂ ਦੇ ਵੀ ਭੈਣਾਂ ਦੇ ਦਰਦ ਰਹਿੰਦਾ, ਉਹ ਇੱਕ ਵਾਰੀ ਆਹ ਬਣਾ ਕੇ ਖਾ ਕੇ ਦੇਖਿਓ। ਤੁਹਾਡੇ ਮੁੱਕਣ ਤੋਂ ਪਹਿਲਾਂ ਗੋਡਿਆਂ ਦਾ ਦਰਦ, ਸਰੀਰ ਦਾ ਦਰਦ, ਸਾਰੇ ਦਰਦ ਗਾਇਬ ਹੋ ਜਾਣਗੇ। ਇਹਦੇ ਲਈ ਆਪਾਂ ਨੂੰ ਚਾਹੀਦੀਆਂ ਨੇ ਆਹ 10 ਚੀਜ਼ਾਂ, ਜਿਹੜੀਆਂ ਤੁਹਾਨੂੰ ਮੈਂ ਇੱਕ ਇੱਕ ਕਰਕੇ ਦੱਸ ਦਿੰਦੀ ਹਾਂ, ਅਤੇ ਤੁਸੀਂ ਆਪਦੀ ਮਰਜ਼ੀ ਨਾਲ ਲੈ ਸਕਦੇ ਹੋ, ਜਿੰਨੀ ਬਣਾਉਣੀ ਚਾਹੋ ਉਨੀ। ਮੈਂ ਪਾਈਆ ਪਾਈਆ ਲਈਆਂ ਨੇ, ਤੁਸੀਂ ਘੱਟ ਵੱਧ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਲਏ ਬਦਾਮ, ਫਿਰ ਲਏ ਆਪਾਂ ਕਾਜੂ, ਫਿਰ ਅਖਰੋਟ, ਫਿਰ ਲਏ ਚਾਰੇ ਮਗਜ਼, ਫਿਰ ਲਈ ਆਪਾਂ ਪਾਈਆ ਅਲਸੀ, ਫਿਰ ਲਏ ਆਪਾਂ ਤਿਲ, ਫਿਰ ਲਈਏ ਆਪਾਂ ਕਿਸਮਿਸ, ਫਿਰ ਲਈ ਆਪਾਂ ਚਾਰੇ ਗੂੰਦਾਂ ਅਤੇ ਥੋੜ੍ਹੀਆਂ ਜਿਹੀਆਂ ਆਪਾਂ 20 ਕੁ ਗ੍ਰਾਮ ਲਈਆਂ ਭੂਰੀਆਂ ਮਿਰਚਾਂ। ਇਹ ਨਿਗਾਹ ਲਈ ਬਹੁਤ ਠੀਕ ਹੁੰਦੀਆਂ ਨੇ। ਤੁਸੀਂ ਗੂਗਲ 'ਤੇ ਪਤਾ ਕਰ ਲਿਓ ਸਾਰੀਆਂ ਚੀਜ਼ਾਂ ਦੇ ਵੀ ਕਿਹਦੇ ਕੀ ਕੀ ਬੈਨੀਫਿਟ ਨੇ। ਜੇ ਮੈਂ ਦੱਸਣ ਲੱਗੀ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਅਤੇ ਜਿਹਦਾ ਖੂਨ ਗਾੜ੍ਹਾ, ਕੈਸਟਰੋਲ ਬਣਦਾ, ਅਤੇ ਜੋ ਵੀ ਤੁਹਾਨੂੰ ਪ੍ਰੋਬਲਮਾਂ ਨੇ, ਖੂਨ ਗਾੜ੍ਹਾ ਗਾ, ਸਾਰੇ ਸਰੀਰ 'ਚ ਦਰਦ ਰਹਿੰਦਾ, ਢੂਹੀ 'ਚ ਦਰਦ ਰਹਿੰਦਾ, ਸਾਰਾ ਕੁਛ ਤੁਹਾਡੇ ਖਾਂਦੇ ਖਾਂਦੇ, ਜੇ ਤੁਸੀਂ ਪਾਈਆ ਪਾਈਆ ਦੀ ਬਣਾ ਕੇ ਖਾਂਦੇ ਹੋ, ਖਾਂਦੇ ਖਾਂਦੇ ਤੁਹਾਨੂੰ ਆਪ ਤੁਹਾਡੇ ਸਰੀਰ ਨੇ ਆਪ ਦੱਸ ਦੇਣਾ ਵੀ ਕਿੰਨਾ ਫਰਕ ਆ। ਅਤੇ ਇਹਦੇ 'ਚ ਆਪਾਂ ਪਾਈਏ ਮੇਥੇ ਪਾਉਣੇ ਨੇ ਅਤੇ ਭੁੱਜੇ ਹੋਏ ਛੋਲੇ ਆਪਾਂ ਲੈਣੇ ਨੇ 1 ਕਿੱਲੋ। ਇਹ ਮੇਥੇ ਆਪਾਂ ਪਤਾ ਕੀ ਕੀਤਾ, ਰਾਤ ਨੂੰ ਆਪਾਂ ਪੀਸ ਲਏ, ਉਹ ਵੀਡੀਓ ਪਹਿਲਾਂ ਮੈਂ ਬਣਾਉਣੀ ਭੁੱਲ ਗਈ। ਪੀਸ ਕੇ ਫਿਰ ਇਹਨਾਂ ਨੂੰ ਆਪਾਂ ਗੁਣਗੁਣੇ ਜਿਹੇ ਦੁੱਧ 'ਚ ਭਿਉਂ ਕੇ ਰੱਖਤਾ ਅਤੇ ਹੁਣ ਇਹਨਾਂ ਨੂੰ ਆਪਾਂ ਘਿਓ 'ਚ ਚੰਗੀ ਤਰ੍ਹਾਂ ਭੁੰਨ ਲੈਣਾ, ਕੜਛੀ ਡੇਢ ਕੜਛੀ ਘਿਓ 'ਚ, ਇਹ ਤੁਹਾਡੀ ਆਪਦੀ ਮਰਜ਼ੀ ਆ। ਅਤੇ ਆਹ ਪਾਏ ਆਪਾਂ ਤਿਲ, ਤਿਲ ਆਪਾਂ ਪਾਉਣੇ ਕਰਨੇ ਨੇ ਡਰਾਈ ਰੋਸਟ, ਇਹ 'ਚ ਆਪਾਂ ਘਿਓ ਵਗੈਰਾ ਕੁਛ ਨਹੀਂ ਪਾਉਣਾ। ਅਤੇ ਤਿਲਾਂ ਨੂੰ ਭੁੰਨ ਕੇ ਆਪਾਂ ਸਾਈਡ 'ਤੇ ਕੱਢ ਲਿਆ। ਉਸ ਤੋਂ ਬਾਅਦ ਆਪਾਂ ਅਲਸੀ, ਇਹ ਵੀ ਆਪਾਂ ਸੁੱਕੀ ਓ ਭੁੰਨ ਲੈਣੀ ਆ। ਇਹਨੇ ਫੁੱਲ ਕੇ ਨਾ ਪੂਰੀ ਚਮਕ ਆ ਜਾਂਦੀ ਆ ਅਲਸੀ ਜਦੋਂ ਭੁੱਜ ਜਾਂਦੀ ਆ। ਅਤੇ ਜਦੋਂ ਇਹ ਤਿੜ ਤਿੜ ਕਰਨ ਲੱਗ ਗਈ ਅਤੇ ਫੁੱਲ ਕੇ ਡੱਡੂ ਵਰਗੀ ਬਣ ਗਈ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਦੇਖੋ ਕਿੰਨੀ ਸੋਹਣੀ ਚਮਕ ਆ ਗਈ ਇਹਦੇ 'ਚ। ਇਹ ਵੀ ਭੁੰਨ ਕੇ ਆਪਾਂ ਸਾਈਡ 'ਤੇ ਕੱਢ ਲੈਣੀ ਆ। ਅਤੇ ਉਸ ਤੋਂ ਬਾਅਦ ਆਪਾਂ ਘਿਓ ਪਾਇਆ, ਘਿਓ 'ਚ ਆਪਾਂ ਪਾਉਣੀ ਆ ਗੂੰਦ। ਆਪਾਂ ਪਾਈਆ ਹੀ ਗੂੰਦ ਲਈ ਆ। ਗੂੰਦਾਂ ਵੀ ਚਾਰੇ ਲੈਣੀਆਂ ਨੇ ਤੁਸੀਂ, ਇੱਕ ਨਹੀਂ। ਪੰਸਾਰੀ 'ਤੇ ਜਾ ਕੇ ਕਹਿ ਦਿਓ, ਚਾਰੇ ਗੂੰਦਾਂ ਮਿਲ ਜਾਂਦੀਆਂ ਨੇ ਪੰਸਾਰੀ ਦੀਆਂ। ਅਤੇ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਪੀਸ ਲੈਣੀ ਆ, ਉਹ ਘਿਓ 'ਚ ਭੁੰਨ ਲੈਣੀ ਆ। ਸਾਰੀ ਇਕੱਠੀ ਪਾਵਾਂਗੇ ਤਾਂ ਭੁੱਜਣੀ ਨਹੀਂ। ਹਾਂ, ਤੁਸੀਂ ਕੜਾਹੀ 'ਚ ਵੱਡੀ 'ਚ ਬਣਾ ਰਹੇ ਹੋ ਤਾਂ ਵੱਧ ਘਿਓ ਪਾ ਕੇ ਸਾਰੀ ਇਕੱਠੀ ਵੀ ਭੁੰਨ ਸਕਦੇ ਹੋ, ਤੁਹਾਡੀ ਆਪਦੀ ਮਰਜ਼ੀ ਆ। ਮੈਂ ਪਹਿਲਾਂ ਤਿਆਰੀ ਛੋਟੇ ਲੋਂਡੇ 'ਚ ਕਰ ਲੈਂਦੀ ਹੁੰਦੀ ਹਾਂ, ਚੁੱਲ੍ਹੇ 'ਤੇ ਫਿਰ ਸਿਰਫ ਆਟਾ ਹੀ ਭੁੰਨਦੀ ਹੁੰਦੀ ਹਾਂ। ਅਤੇ ਇਹ ਵੀ ਤੁਹਾਡੀ ਆਪਦੀ ਮਰਜ਼ੀ ਹੋਊ, ਤੁਹਾਡਾ ਦਿਲ ਕਰਦਾ ਤੁਸੀਂ ਇਹ 'ਚ ਆਟਾ, ਖੋਆ ਕੁਛ ਵੀ ਪਾ ਸਕਦੇ ਹੋ, ਨਹੀਂ ਪਾਉਣਾ ਤਾਂ 2 ਚਮਚੇ ਏਕਣ ਵੀ ਖਾ ਸਕਦੇ ਹੋ। ਜਿਹੜੇ ਮੇਰੇ ਭੈਣ ਭਾਈ ਸ਼ੂਗਰ ਵਾਲੇ ਨੇ ਉਹ ਮਿੱਠਾ ਚਾਹੇ ਨਾ ਵੀ ਪਾਉਣ, ਜਿਨ੍ਹਾਂ ਨੂੰ ਨਹੀਂ ਸ਼ੂਗਰ ਉਹ ਮਿੱਠਾ ਪਾ ਸਕਦੇ ਨੇ। ਇਹ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕਿਵੇਂ ਖਾਣਾ ਚਾਹੁੰਦੇ ਹੋ। ਦੇਖੋ ਆਪਾਂ ਥੋੜ੍ਹੀ ਜਿਹੀ ਪਾਈ ਸੀ ਹੁਣ ਆਪਣੀ ਕੜਾਹੀ ਫੁੱਲ ਕੇ ਭਰਨ ਵਾਲੀ ਹੋ ਗਈ। ਦੇਖੋ ਇੱਕਣੇ ਮੈਂ 3-4 ਵਾਰੀ ਥੋੜ੍ਹੀ ਥੋੜ੍ਹੀ ਪਾ ਕੇ ਸਾਰੀ ਗੂੰਦ ਭੁੰਨ ਲੈਣੀ ਆ।
ਤੇ ਮੈਂ ਤਾਂ ਇਹਨੂੰ ਗ੍ਰਾਈਂਡ ਹੀ ਕਰ ਲੈਂਦੀ ਹਾਂ ਜੱਗ 'ਚ ਪਾ ਕੇ। ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕੌਲੀ ਨਾਲ ਭੰਨਣੀ ਆ, ਉੱਕਣ ਵੀ ਭੰਨ ਸਕਦੇ ਹੋ, ਜਿਵੇਂ ਤੁਹਾਨੂੰ ਆਪ ਨੂੰ ਠੀਕ ਲੱਗੇ। ਉਹ ਬੰਦਾ ਉੱਕਣ ਆਪਦੀ ਸਹੂਲਤ ਮੁਤਾਬਕ ਕੰਮ ਕਰ ਲੈਂਦਾ ਹੈ ਨਾ। ਆਪਾਂ ਸਾਰੀ ਗੂੰਦ ਭੁੰਨ ਕੇ ਦੇਖਿਓ, ਇੱਕ ਥਾਲ ਭਰ ਜਾਣਾ ਇੱਕ ਕੌਲੀ ਤੋਂ ਆਪਣਾ ਗੂੰਦ ਦਾ। ਆਹ ਦੇਖੋ ਤੁਸੀਂ, ਜਮੀ ਆਪਾਂ ਇੱਕ ਮੁੱਠੀ ਮਸਾਂ ਪਾਈ ਸੀ, ਜਿਹਦੇ ਨਾਲ ਆਪਣੇ ਇੰਨੀ ਬਣ ਗਈ ਇਹ। ਦੇਖੋ, ਆਪਣਾ ਥਾਲ ਇਹ ਪੂਰਾ ਚਾਰ ਵਾਰੀ ਚ ਮੇਰੇ ਤੋਂ ਭੁੱਜੂਗੀ। ਤੇ ਘਿਓ ਤਾਂ ਜ਼ਿਆਦਾ ਲੱਗਦਾ ਨਹੀਂ ਹੈਗਾ। ਜੇ ਕਿਸੇ ਦਾ BP ਵਗੈਰਾ ਵੱਧ ਆ, ਉਹ ਵੀ ਬੰਦਾ ਖਾ ਸਕਦਾ ਗਾ, ਇਹ ਨਹੀਂ ਹੈਗਾ ਵੀ ਉਹ ਨਹੀਂ ਖਾ ਸਕਦਾ। ਜਿਹਨੂੰ ਸ਼ੂਗਰ ਆ ਉਹ ਮਿੱਠਾ ਨਾ ਪਾਓ, ਤੇ ਜਿਹਨੂੰ ਨਹੀਂ ਸ਼ੂਗਰ ਉਹ ਥੋੜ੍ਹਾ ਬਹੁਤਾ ਮਿੱਠਾ ਪਾ ਸਕਦਾ। ਸਭ ਦੀ ਆਪੋ ਆਪਣੀ ਹੈ ਨਾ, ਸਰੀਰ ਮੁਤਾਬਕ, ਲੋੜ ਮੁਤਾਬਕ ਤੁਸੀਂ ਕਰ ਸਕਦੇ ਹੋ। ਪਰ ਇਹ ਚੀਜ਼ਾਂ ਤੁਸੀਂ ਸਾਰੇ ਹੀ ਖਾ ਸਕਦੇ ਹੋ, ਇਹ ਨਹੀਂ ਹੈਗਾ। 2 ਚਮਚੇ ਰਾਤ ਨੂੰ ਦੁੱਧ ਨਾਲ ਲੈ ਕੇ ਪੈ ਜਾਓ, ਨਹੀਂ ਸਵੇਰੇ ਚਾਹ ਨਾਲ ਆਪਦੇ 2-4 ਚਮਚੇ ਖਾ ਲਓ, ਹੈ ਨਾ। ਜਿੰਨਾ ਤੁਹਾਡਾ ਸਰੀਰ ਝੱਲਦਾ ਉਨਾ ਖਾ ਲਓ। ਧੱਕਾ ਤਾਂ ਹੁੰਦਾ ਨਹੀਂ ਸਰੀਰ ਨਾਲ ਵੀ ਆਪਾਂ ਕਿੰਨਾ ਖਾਣਾ। ਪਰ ਹਾਂ, ਤੁਹਾਨੂੰ ਇੱਕ ਵਾਰੀ ਸਰੀਰ ਦੱਸ ਦਊ ਵੀ ਜਾਨ ਕਿੰਨੀ ਪੈ ਗਈ ਤੁਹਾਡੇ 'ਚ। ਸਾਰਾ ਸਰੀਰ ਦੇ ਦਰਦ ਚੂਸ ਲੈਣੇ ਨੇ ਇਹਨੇ, ਪਤਾ ਹੀ ਨਹੀਂ ਤੁਹਾਨੂੰ ਲੱਗਣਾ ਵੀ ਕਿੱਧਰ ਵਗ ਗਏ। ਮੇਰੇ ਖੁਦ ਦੇ ਬਹੁਤ ਗੋਡੇ ਦੁਖਦੇ ਨੇ, ਇਸੇ ਕਰਕੇ ਮੈਂ ਚੜ੍ਹਦੇ ਸਿਆਲ ਹੀ ਬਣਾ ਲੈਂਦੀ ਹਾਂ ਹਰੇਕ ਸਾਲ, ਫਿਰ ਸਾਲ ਭਰ ਆਰਾਮਦਾਰੀ ਰਹਿੰਦੀ ਆ। ਆਹ ਦੇਖੋ, ਇੱਕ ਆਪਾਂ ਥੋੜ੍ਹੀ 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 ਗੂੰਦ ਪਾ ਕੇ 3-4 ਵਾਰੀਆਂ 'ਚ ਮੈਂ ਸਾਰੀ ਭੁੰਨ ਲੈਣੀ ਆ। ਉਸ ਤੋਂ ਬਾਅਦ ਇਹਨੂੰ ਆਪਾਂ ਪੀਸ ਲੈਣਾ। ਇਹ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕੀ ਕਰਨਾ ਹੈ ਨਾ। ਇੱਕਣ ਵੀ ਕਈ ਇੱਕਣ ਵੀ ਖਾ ਲੈਂਦੇ ਨੇ, ਇੱਕਣ ਵੀ ਸਵਾਦ ਲੱਗਦੀ ਆ, ਆਪੋ ਆਪਣੀ ਪਸੰਦ ਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਕੜਛੀ, ਡੇਢ ਕੜਛੀ ਘਿਓ ਪਾ ਕੇ ਮੇਥੇ ਜਿਹੜੇ ਆਪਾਂ ਰਾਤ ਨੂੰ ਪੀਹ ਕੇ ਦੁੱਧ 'ਚ ਭਿਉਂ ਕੇ ਰੱਖੇ ਸੀ, ਉਹ ਭੁੰਨ ਲੈਣੇ ਨੇ। ਇਹ ਬਸ ਕੜਛੀ ਘਿਓ 'ਚ ਐਨ ਭੁੰਨ ਜਾਣੇ ਨੇ, ਐਂ ਪੂਰੇ ਕੱਲੇ ਕੱਲੇ ਹੋ ਜਾਂਦੇ ਨੇ। ਇੱਕਣ ਪਾਉਣ ਨਾਲ ਇਹ ਕੌੜੇ ਨਹੀਂ ਬਣਦੇ। ਨਹੀਂ ਅਗਲਾ ਕਹਿੰਦਾ ਮੇਥਿਆਂ ਦੀਆਂ ਪਿੰਨੀਆਂ ਕਿਹੜਾ ਖਾ ਲੂਗਾ ਵੀ ਇੰਨੀਆਂ ਕੌੜੀਆਂ ਹੁੰਦੀਆਂ ਨੇ। ਤੇ ਇਹਨੇ ਜਿਵੇਂ ਕੜੱਤਣ ਰਹਿਣੀ ਹੋਈ ਨਹੀਂ ਇਹਨਾਂ 'ਚ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਸੀਂ ਮੇਥਿਆਂ ਦੀਆਂ ਪਿੰਨੀਆਂ ਖਾ ਰਹੇ ਹੋ ਜਾਂ ਉੱਦਾਂ। ਇਹ ਵੀ ਤੁਹਾਡੀ ਆਪਦੀ ਮਰਜ਼ੀ ਹੈ ਵੀ ਜੇ ਤੁਸੀਂ ਪਿੰਨੀਆਂ ਬਣਾਉਣੀਆਂ ਨੇ ਤਾਂ ਤੁਸੀਂ ਵਿੱਚ ਖੋਆ ਪਾ ਸਕਦੇ ਹੋ, ਨਹੀਂ ਬਣਾਉਣੀਆਂ ਪੰਜੀਰੀਆਂ ਵਾਂਗੂ ਬਣਾਉਣੀਆਂ, ਆਟਾ ਪਾ ਕੇ ਮਿੱਠਾ ਪਾ ਲਓ, ਪੰਜੀਰੀ ਬਣ ਗਈ। ਨਹੀਂ ਕੁਛ ਵੀ ਪਾਉਣਾ ਤਾਂ ਆਪਣੇ ਆਹ ਛੋਲੇ ਹੈਗੇ, ਇੱਕਣੀ ਖਾ ਲਓ ਬਸ 2 ਚਮਚੇ। ਸਾਰੇ ਡਰਾਈ ਫਰੂਟ ਹੋ ਗਏ, ਮੇਥੇ ਹੋ ਗਏ, ਇਹ ਹੋ ਗਏ। ਤੁਹਾਡੀ ਸਭ ਦੀ ਆਪੋ ਆਪਣੀ ਮਰਜ਼ੀ ਆ ਹੈ ਨਾ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ। ਇਹਨੂੰ ਆਪਾਂ ਨੂੰ ਭੁੰਨਣ ਨੂੰ ਲੱਗ ਜਾਂਦੇ ਨੇ 10-12 ਮਿੰਟ। ਦੇਖੋ ਜਦੋਂ ਭੁੱਜ ਗਏ ਨਾ, ਐਂ ਇੱਕ ਇੱਕ ਮੇਥਾ ਹੋ ਜਾਣਾ ਦੁਬਾਰ ਤੋਂ ਫੇਰ ਆਪਣਾ ਪੀਸਿਆ ਹੋਇਆ। ਮੀਡੀਅਮ 'ਚ ਸੇਕ 'ਤੇ ਭੁੰਨਣਾ, ਤੇਜ਼ 'ਤੇ ਨਾ ਭੁੰਨਿਓ। ਆਰਾਮਦਾਰੀ ਨਾਲ ਹੌਲੀ ਹੌਲੀ ਆਪੇ ਇਹਨਾਂ ਨੇ ਘਿਓ ਛੱਡ ਦੇਣਾ। ਤੇ ਆ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਜਦੋਂ ਭੁੱਜ ਗਿਆ ਤੁਹਾਨੂੰ ਆਪ ਪਤਾ ਲੱਗੂ ਵੀ ਹਾਂ ਇਹ ਕਿੰਨੇ ਸੋਹਣੇ ਭੁੱਜ ਗਏ ਆਪਣੇ।
ਸਾਰੀਆਂ ਗੱਠਾਂ ਗੁੱਠਾਂ ਆਪਾਂ ਚੰਗੀ ਤਰ੍ਹਾਂ ਭੰਨ ਲੈਣੀਆਂ ਨੇ, ਆਪ ਹੀ ਫੁੱਟ ਜਾਂਦੀਆਂ ਨੇ। ਜਦੋਂ ਘਿਓ ਛੱਡਣ ਲੱਗ ਜਾਂਦੇ ਨੇ ਮੇਥੇ, ਉਦੋਂ ਸਾਰਾ ਕੁਛ ਆਪ ਹੀ ਬੜਾ ਸੋਹਣਾ ਬਣ ਜਾਂਦਾ ਇਹ। ਇੰਨੀਆਂ ਤਾਂ ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਹੈਗਾ ਵੀ ਆਪਾਂ ਉਹ ਕਰ ਲਿਆ, ਵਧੀਆ ਭੁੰਨ ਲਿਆ। ਇਸ ਤੋਂ ਬਾਅਦ ਆਪਾਂ ਇਹ ਡਰਾਈ ਰੋਸਟ ਹੀ ਉਹ ਕਰਨੇ ਨੇ ਫੁੱਲ ਮਖਾਣੇ। ਇਹ ਵੀ ਤੁਸੀਂ ਪਾਈਆ ਹੀ ਲੈ ਲਿਓ। ਇਹ ਹੱਡੀਆਂ ਲਈ ਕਹਿੰਦੇ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਇਹ ਤੁਸੀਂ ਗੂਗਲ 'ਤੇ ਆਪ ਹੀ ਪਤਾ ਕਰ ਲਿਓ ਵੀ ਕਿੰਨੇ ਉਹ ਨੇ। ਇਹ ਜਦੋਂ ਐਨ ਫੁੱਟਣ ਲੱਗੇ, ਉੱਥੋਂ ਤੱਕ ਆਪਾਂ ਭੁੰਨਣੇ ਨੇ। ਇਹ ਪਹਿਲਾਂ ਮੈਂ ਜਦੋਂ ਦਿਖਾਏ ਸਾਨੂੰ, ਉਹ 'ਚ ਇਹ ਮੇਥੇ ਅਤੇ ਆਪਣੇ ਆਹ ਰਹਿ ਗਏ ਸੀ ਫੁੱਲ ਮਖਾਣੇ, ਇਸ ਕਰਕੇ ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ। ਘਿਓ ਪਾਉਣ ਦੀ ਵੀ ਲੋੜ ਨਹੀਂ, ਕਿ ਮੇਰੀਆਂ ਭੈਣਾਂ ਕਹਿੰਦੀਆਂ ਅਸੀਂ ਘਿਓ ਪਾ ਕੇ ਭੁੰਨਦੇ ਹਾਂ, ਲੋੜ ਹੀ ਨਹੀਂ, ਇੱਦਾਂ ਹੀ ਭੁੱਜ ਜਾਂਦੇ ਨੇ। ਜੇ ਤੁਹਾਡੇ ਮਾਈਕ੍ਰੋਵੇਵ ਆ ਤਾਂ ਉਹਦੇ 'ਚ ਗਰਮ ਕਰ ਲਓ, ਉਹਦੇ 'ਚ ਵੀ ਭੁੱਜ ਜਾਂਦੇ ਨੇ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਜਦੋਂ ਇਹ ਐਨ ਹੱਥਾਂ 'ਚ ਆਪਣੇ ਐਂ ਫੁੱਟਣ ਲੱਗ ਜਾਵੇ ਅਤੇ ਉਦੋਂ ਸਮਝਿਓ ਵੀ ਤੁਹਾਡੇ ਐਨ ਚੰਗੀ ਤਰ੍ਹਾਂ ਇਹ ਭੁੱਜ ਗਏ। ਪਹਿਲਾਂ ਜਦੋਂ ਬਣਾਉਂਦੇ ਹੁੰਦੇ ਸੀ, ਉਦੋਂ ਤਾਂ ਹਲਵਾਈ ਖੁੱਲ੍ਹਾ ਘਿਓ ਪਾ ਕੇ ਉਹਦੇ 'ਚ ਹੀ ਗੂੰਦ ਭੁੰਨ ਦੇਣੀ ਉਹਨਾਂ ਨੇ, ਉਹਦੇ 'ਚ ਹੀ ਬਜ਼ੁਰਗਾਂ ਨੇ ਉਹ ਭੁੰਨ ਦੇਣੇ, ਫੁੱਲ ਮਖਾਣੇ ਭੁੰਨ ਦੇਣੇ, ਕੋਲ ਬੈਠਿਆਂ ਨੇ ਪੀਸੀ ਜਾਣੇ ਕੁੰਡੀ ਸੋਟੀ 'ਚ। ਹੁਣ ਕਿੱਥੇ ਲੋਕਾਂ ਕੋਲੇ, ਕਿਸੇ ਕੋਲੇ ਵੀ ਟਾਈਮ ਆ, ਹੈ ਨਾ? ਮੈਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਪੀਸ ਲੈਂਦੀ ਹੁੰਦੀ ਹਾਂ। ਆਹ ਦੇਖੋ, ਆਹ ਭੁੰਨੀ ਹੋਈ ਆਪਣੀ ਅਲਸੀ, ਆਪਾਂ ਇਹਦਾ ਪਾਊਡਰ ਕਰ ਲੈਣਾ। ਇੱਕ ਪੂਰਾ ਪਰਾਂਤ ਪਾਈਏ ਪਾਈਏ ਨਾਲ ਹੀ ਪਰਾਂਤ ਭਰ ਜਾਣੀ ਆ ਆਪਣੀ। ਅਤੇ ਪੂਰਾ ਇਹ ਵੀ ਤੁਹਾਡੀ ਆਪਦੀ ਮਰਜ਼ੀ ਹੈ ਵੀ ਤੁਸੀਂ ਪੂਰਾ ਪਾਊਡਰ ਕਰਨਾ ਕਿ ਥੋੜ੍ਹਾ ਦਰਦਰਾ ਵੀ ਵਧੀਆ ਲੱਗਦਾ ਗਾ, ਕੋਈ ਐਡੀ ਗੱਲ ਨਹੀਂ ਵੀ ਬਰੀਕ ਹੀ ਆਪਾਂ ਪੀਹਣਾ। ਇੱਕ ਇੱਕ ਚੀਜ਼ ਕਰਕੇ ਆਪਾਂ ਸਾਰੀਆਂ ਚੀਜ਼ਾਂ ਦਾ ਉਹ ਕਰ ਲੈਣਾ, ਪਾਊਡਰ ਬਣਾ ਲੈਣਾ। ਆਹ ਦੇਖੋ ਤੁਸੀਂ, ਆਪਾਂ ਅਲਸੀ ਪੀਸ ਲਈ, ਇੱਕ ਪਰਾਂਤ ਲੈ ਲਈ, ਆਪਾਂ ਸਾਰੀਆਂ ਚੀਜ਼ਾਂ ਨੂੰ ਉਹਦੇ ਭਾਂਡੇ 'ਚ ਪੀਸ ਪੀਸ ਕੇ ਨਾਲ ਹੁੰਦੇ ਪਾਈ ਚੱਲਾਂਗੇ। ਅਤੇ ਆ ਗਏ ਆਪਣੇ ਤਿਲ। ਤਿਲ ਜ਼ਰੂਰ ਪਾਉਣੇ ਨੇ, ਤਿਲ ਨਾ ਮਿਸ ਕਰਿਓ। ਤਿਲ 'ਚ ਵੀ ਤੁਸੀਂ ਆਪ ਹੀ ਪਤਾ ਕਰ ਲਿਓ ਵੀ ਕੀ ਕੁਛ ਹੁੰਦਾ, ਹੈ ਨਾ? ਹੁਣ ਮੈਂ ਇੱਕ ਇੱਕ ਚੀਜ਼ ਦੇ ਤੁਹਾਨੂੰ ਬੈਨੀਫਿਟ ਦੱਸਣ ਲੱਗੀ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜੂ, ਫਿਰ ਅਗਲਾ ਭੈਣਾਂ ਕਹਿੰਦੀਆਂ ਨੇ ਐਡੀ ਵੱਡੀ ਵੀਡੀਓ ਬਣਾਤੀ, ਦੇਖਦੇ ਨਹੀਂ। ਅਤੇ ਪਹਿਲਾਂ ਤਾਂ ਨਹੀਂ ਤਾਂ ਮੈਂ ਮੇਥਿਆਂ ਦੀ ਵਿੱਚ ਬਣਾ ਦੇਣੀ ਸੀ ਓਕਣੀ, ਉਹ ਮੇਰਾ ਮਨ ਹੀ ਨਹੀਂ ਸੀ ਵੀਡੀਓ ਬਣਾਉਣ ਦਾ। ਉਹ ਤਾਂ ਮੈਨੂੰ ਕਿਸੇ ਮੇਰੀ ਸਹੇਲੀ ਦਾ ਫੋਨ ਆਇਆ, ਕਹਿੰਦੀ ਭੈਣੇ ਤੂੰ ਸਾਰਾ ਸਮਾਨ ਉਹ ਲਿਖ ਕੇ ਭੇਜੀ ਮੈਨੂੰ ਵੀ ਮੈਂ ਬਣਾਉਣੀ ਆ, ਵੀ ਮੇਰੀ ਸੱਸ ਦੀ ਪਰ ਬਹੁਤ ਵਧੀਆ ਰਹੀ ਆ। ਫਿਰ ਮੈਂ ਕਿਹਾ ਚੱਲ ਭੈਣਾਂ ਨੂੰ ਵੀ ਨਾਲ ਹੀ ਦੱਸ ਦਿੰਦੀ ਹਾਂ ਵੀ ਜਦ ਆਪਾਂ ਬਣਾਉਣੀ ਹੋਈ ਆ। ਲਓ ਜੀ, ਪਹਿਲਾਂ ਆਪਾਂ ਅਲਸੀ ਭੁੰਨ ਲਈ, ਹੁਣ ਆਪਾਂ ਤਿਲ ਪੀਸ ਲਏ, ਪਹਿਲਾਂ ਅਲਸੀ ਪੀਸ ਲਈ ਸੀਗੀ। ਇੱਕਣ ਕਰਕੇ ਆਪਾਂ ਸਾਰੀਆਂ ਇੱਕ ਇੱਕ ਚੀਜ਼ਾਂ, ਜਾਂ ਬਦਾਮ ਆ ਗਏ ਆਪਣੇ, ਸਾਰੀਆਂ ਚੀਜ਼ਾਂ ਪਾ ਲਿਓ। ਇਹ ਨਾ ਸੋਚਿਓ ਵੀ ਮੈਨੂੰ ਕੈਸਟਰੋਲ ਵੱਧਦਾ, ਸਾਰਾ ਕੁਝ ਤੁਸੀਂ ਆਪ ਟੈਸਟ ਹੁਣ ਕਰਾ ਲਿਓ, ਇਹ ਪਾਈਆ ਪਾਈਆ ਖਾਣ ਤੋਂ ਬਾਅਦ ਕਰਾ ਲਿਓ। ਮੇਰਾ ਕਈ ਸਾਲਾਂ ਦਾ ਉਹ ਟੈਸਟਾਂ 'ਚ ਆ ਜਾਂਦਾ ਸੀ ਕੈਸਟਰੋਲ ਆ ਜੀ, ਤੁਹਾਨੂੰ ਖੂਨ 'ਚ ਚਰਬੀ ਵਧੀ ਹੋਈ ਆ, ਸ਼ੂਗਰ ਬਾਰਡਰ ਲਾਈਨ 'ਤੇ ਆ। ਮੈਂ ਤਾਂ ਹਰੇਕ ਸਾਲ ਚੜ੍ਹਦੇ ਸਿਆਲੇ ਬਣਾ ਲੈਣੀ ਆ, ਚਮਚਾ ਚਮਚਾ, ਦੋ ਦੋ ਚਮਚੇ, ਜਿੰਨਾ ਆਪ ਤੋਂ ਹਜ਼ਮ ਹੁੰਦੀ ਆ ਉਨੀ ਖਾ ਲੈਣੀ ਆ। ਅਖਰੋਟ ਲੈ ਲਿਆ ਆਪਾਂ, ਇਹਦਾ ਵੀ ਆਪਾਂ ਪਾਊਡਰ ਬਣਾ ਲੈਣਾ। ਜੇ ਤੁਹਾਡੇ ਗੋਡੇ ਦੁਖਦੇ ਨੇ ਤਾਂ ਅਖਰੋਟ ਤੇ ਤਿਲ ਜ਼ਰੂਰ ਪਾਇਓ, ਮਿਸ ਨਾ ਕਰਿਓ। ਚਾਹੇ ਘੱਟ ਪਾ ਲਿਓ, ਕਈ ਵਾਰੀ ਨਹੀਂ ਹਿੰਮਤ ਹੁੰਦੀ ਹੈ ਨਾ ਵੀ ਪਾਈਏ ਆਪਾਂ ਲੈਣੇ ਨੇ, ਤਾਂ ਫਿਰ ਚਾਹੇ 200-200 ਗ੍ਰਾਮ, 100-100 ਗ੍ਰਾਮ, ਜਿੰਨਾ ਵੀ ਸੋਤੋਂ ਸਰਦਾ ਹੋਵੇ ਉਨੇ ਦੀ ਬਣਾ ਲਿਓ। ਡਾਕਟਰਾਂ ਵੀ ਕਿਹੜਾ ਥੋੜ੍ਹੇ ਪੈਸੇ ਲੈਂਦੇ ਨੇ ਦਵਾਈਆਂ ਦੇ, ਉਹ ਵੀ ਤਾਂ ਆਪਾਂ ਨੂੰ ਘਰ ਭਰਦੇ ਆ ਆਪਾਂ ਉਹਨਾਂ ਦਾ, ਉਨੇ ਪੈਸਿਆਂ ਦਾ ਆਪ ਦਾ ਸਮਾਨ ਲੈ ਕੇ ਬਣਾ ਕੇ ਖਾ ਕੇ ਤਾਂ ਦੇਖਿਓ ਇੱਕ ਵਾਰੀ। ਤੇ ਆਪਾਂ ਅਖਰੋਟ ਵੀ ਪੀਸ ਕੇ ਉਹਦੇ 'ਚ ਪਰਾਤ 'ਚ ਹੀ ਪਾ ਲਏ। ਆਹ ਪਾ ਲਏ ਆਪਾਂ ਕਾਜੂ, ਇਹਨਾਂ ਦਾ ਵੀ ਆਪਾਂ ਉੱਕਣੀ ਪਾਊਡਰ ਬਣਾ ਲੈਣਾ। ਇਹ ਕਾਜੂ ਤੇ ਬਦਾਮ ਥੋੜ੍ਹੇ ਜਿਹੇ ਘੱਟ ਤੇ ਐਂ ਇੱਕ ਲਖਤ ਪੂਰੀ ਤੇਜ਼ ਮਿਕਸੀ ਚਲਾ ਕੇ ਨਾ ਪੀਸਿਓ, ਫਿਰ ਉਹ ਘਿਓ ਛੱਡ ਦਿੰਦੇ ਨੇ ਆਪਦਾ ਤੇਲ। ਤੇ ਥੋੜ੍ਹਾ ਜਿਹਾ ਘੱਟ ਤੇ ਪੀਸਿਓ ਇਹਨੂੰ। ਅਖਰੋਟਾਂ ਇਹਨਾਂ 'ਚ ਕਾਜੂਆਂ 'ਚ ਮੈਂ ਉਹ ਮਿਰਚਾਂ ਪਾਤੀਆਂ, ਮੈਂ ਨਾਲ ਹੀ ਪੀਸੀਆਂ ਜਾਣਗੀਆਂ। ਤੇ ਨਾਲ ਹੀ ਆਪਾਂ ਆਪਣੇ ਛੋਲੇ ਪੀਸ ਲੈਣੇ ਨੇ, ਉਹ 1 ਕਿੱਲੋ ਨੇ, ਬਾਕੀ ਸਾਰਾ ਸਮਾਨ ਪਾਈਆ ਪਾਈਆ ਆਪਣਾ। ਤੁਸੀਂ ਆਪਦੀ ਮਰਜ਼ੀ ਦੇ ਮੁਤਾਬਕ ਲੈ ਸਕਦੇ ਹੋ, ਜਿੰਨੀ ਤੁਹਾਡਾ ਦਿਲ ਕਰੇ, ਹੈ ਨਾ। ਜ਼ਰੂਰੀ ਨਹੀਂ ਵੀ ਮੈਂ ਪਾਈਆ ਕਿਹਾ ਤਾਂ ਤੁਸੀਂ ਵੀ ਪਾਈਏ ਦੀ ਬਣਾਉਣੀ ਆ। ਜਿੰਨਾ ਤੁਹਾਡਾ ਆਪਦਾ ਮਨ ਆ, ਤੁਸੀਂ ਉਨੇ ਦੀ ਪਹਿਲਾਂ ਬਣਾ ਕੇ ਖਾ ਕੇ ਦੇਖ ਲਿਓ। ਤੁਹਾਨੂੰ ਜਦ ਤੱਕ ਇਹਨੇ ਮੁੱਕਣਾ, ਜਦ ਤੱਕ ਸਰੀਰ ਨੇ ਤੁਹਾਡੇ ਨੇ ਆਪ ਹੀ ਤੁਹਾਨੂੰ ਦੱਸ ਦੇਣਾ ਵੀ ਮੈਂ ਕਿਵੇਂ ਆ। ਤੇ ਆਹ ਆਪਾਂ ਫੁੱਲ ਮਖਾਣੇ, ਇਹ ਵੀ ਪਾਈਏ ਹੀ ਨੇ, ਇਹ ਦੋ ਤਿੰਨ ਵਾਰੀਆਂ 'ਚ ਪਿਸ ਜਾਣਗੇ, ਕਿਉਂ ਫੁੱਲੇ ਹੁੰਦੇ ਨੇ ਹੌਲੇ ਹੋਣ ਕਰਕੇ। ਇਹਦਾ ਵੀ ਆਪਾਂ ਪਾਊਡਰ ਹੀ ਬਣਾ ਲੈਣਾ। ਸਾਬਤ ਤਾਂ ਸਿਰਫ ਕਿਸ਼ਮਿਸ਼ ਹੀ ਪਾਉਣੀ ਆ ਆਪਾਂ, ਬਾਕੀ ਸਭ ਚੀਜ਼ਾਂ ਨੂੰ ਪਾਊਡਰ ਹੀ ਬਣਾ ਲੈਣਾ। ਆਹ ਹੁਣ ਆਪਣੇ ਆ ਗਏ ਭੁੱਜੇ ਛੋਲੇ, ਇਹ ਵੀ ਆਪਾਂ ਇਹਨਾਂ ਨੂੰ ਆਪਾਂ ਹੁਣ ਪੀਸ ਕੇ ਲਹਿਦਾ ਰੱਖਣਾ, ਵਿੱਚ ਨਾ ਮਿਲਾਇਓ। ਇਹਨਾਂ ਨੂੰ ਥੋੜ੍ਹਾ ਜਿਹਾ ਕੜਛੀ ਦੋ ਕੜਛੀਆਂ ਘਿਓ ਪਾ ਕੇ ਆਪਾਂ ਦੁਬਾਰਾ ਭੁੰਨ ਲਾਂਗੇ। ਹੁਣ ਤਾਂ ਭੁੱਜੇ ਹੋਏ ਨੇ, ਪਰ ਫਿਰ ਵੀ ਇੱਕ ਵਾਰੀ ਆਪਾਂ ਫਿਰ ਦੁਬਾਰਾ ਭੁੰਨ ਲਾਂਗੇ, ਕਿਉਂਕਿ ਬੇਸਣ ਦਾ ਕੱਚਾਪਨ ਰਹਿ ਜਾਵੇ ਤਾਂ ਉਹ ਬੜਾ ਭੈੜਾ ਲੱਗਦਾ, ਵਧੀਆ ਨਹੀਂ ਲੱਗਦਾ। ਤੇ ਚੰਗੀ ਐਨ ਬਰੀਕ ਪੀਸ ਲਿਓ, ਆਪਦਾ ਬੇਸਣ ਵਾਂਗੂ ਬਣਾ ਲਿਓ ਇਹਨੂੰ। ਇਹਦੇ 'ਚ ਆਪਾਂ ਨੂੰ ਯਕੀਨ ਤਾਂ ਰਹਿੰਦਾ ਭੁੱਜੇ ਛੋਲੇ ਲੈ ਕੇ ਵੀ ਹਾਂ ਭਾਈ ਪਿਓਰ ਨੇ। ਹੁਣ ਬੇਸਣ 'ਚ ਕਈ ਵਾਰੀ ਉਹ ਅਰਹਰ ਦਾ ਆਟਾ ਮਿਲਾ ਦਿੰਦੇ ਨੇ, ਹੈ ਨਾ, ਆਪਾਂ ਨੂੰ ਕੀ ਪਤਾ ਵੀ ਕੀ ਪਾਇਆ ਹੋਇਆ। ਸਿਰਫ 5-7 ਮਿੰਟਾਂ ਦੀ ਗੱਲ ਹੁੰਦੀ ਹੈ, ਕੋਈ ਇੰਨਾ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਕਾਸੇ ਨੂੰ ਵੀ, ਜੇ ਬੰਦਾ ਸੋਚੇ ਵੀ ਮੈਂ ਬਣਾਉਣਾ। ਆਹ ਦੇਖੋ, ਆਪਾਂ ਛੋਲੇ ਲਹਿਦਾ ਕੱਢ ਲਏ। ਇਹਨਾਂ ਨੂੰ ਆਪਾਂ ਹੁਣ ਕੜਛੀਆਂ ਦੋ ਕੜਛੀਆਂ ਘਿਓ ਪਾ ਕੇ ਦੁਬਾਰਾ ਫੇਰ ਭੁੰਨ ਲੈਣਾ ਘਿਓ ਛੱਡਣ ਤੱਕ।
ਤੇ ਹੁਣ ਇਹ ਸਾਰਾ ਕੁਛ ਆਪਾਂ ਰਲਾ ਲੈਣਾ। ਤੁਹਾਡਾ ਆਪਦਾ ਮਨ ਹੋਇਆ ਤੁਸੀਂ ਏਕਣ ਵੀ ਖਾ ਸਕਦੇ ਹੋ। ਮੈਂ ਇਹਦੇ 'ਚ ਖੋਆ ਵੀ ਥੋੜ੍ਹਾ ਜਿਹਾ ਪਾਉਂਗੀ ਅਤੇ ਆਟਾ ਵੀ ਪਾਉਂਗੀ, ਕਿਉਂਕਿ ਹਜੇ ਗਰਮੀਆਂ ਨੇ, ਹਜੇ ਠੰਡ ਸਟਾਰਟ ਨਹੀਂ ਹੋਈ ਹੈ ਨਾ। ਮੈਨੂੰ ਉੱਦਾਂ ਵੀ ਐਂ ਲੱਗੀ ਜਾਂਦਾ ਹੁੰਦਾ ਵੀ ਗਰਮੀ ਜਿਹੀ ਲੱਗਦੀ ਆ। ਜੇ ਤੁਹਾਡਾ ਵੀ ਸਰੀਰ ਇੱਦਾਂ ਹੀ ਹੋਇਆ ਤਾਂ ਤੁਸੀਂ ਵੀ ਥੋੜ੍ਹਾ ਬਹੁਤਾ ਵਿੱਚ ਆਟਾ ਪਾ ਸਕਦੇ ਹੋ। ਜਦੋਂ ਪੂਰੀ ਠੰਡ ਹੋਵੇ ਫਿਰ ਤਾਂ ਚਾਹੇ ਨਿਰੇ ਮੇਥੇ, ਨਿਰੀ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾ ਲਈਏ। ਫਿਰ ਹਜੇ ਗਰਮੀ ਆ, ਹਜੇ ਠੰਡ ਹੋਈ ਨਹੀਂ, ਇਸ ਕਰਕੇ ਪਾਈਆ, ਚਾਹੇ ਤੁਸੀਂ ਪਾਈਆ ਆਟਾ ਪਾ ਲਿਓ, ਚਾਹੇ ਅੱਧਾ ਕਿੱਲੋ ਪਾ ਲਿਓ, ਤੁਹਾਡੀ ਆਪਦੀ ਮਰਜ਼ੀ ਆ, ਹੈ ਨਾ। ਇਹ ਆਪਣੀ ਗੂੰਦ ਨੇ ਦੇਖੋ ਕਿੰਨਾ ਘਿਓ ਛੱਡਤਾ। ਚਾਹੇ ਆਪਾਂ ਸੁੱਕਾ ਹੀ ਆਟਾ ਭੁੰਨ ਲਈਏ, ਇਹਦੇ ਨਾਲ ਹੀ ਪਿੰਨੀਆਂ ਵੱਟਣ ਵਰਗਾ ਕੰਮ ਹੋ ਜਾਣਾ। ਉਹ ਜਗਵੀਰ ਨੂੰ ਇੰਨਾ ਪਸੰਦ ਨਹੀਂ ਹੁੰਦਾ ਪਿੰਨੀਆਂ, ਉਹ ਕਹਿੰਦਾ ਪੰਜੀਰੀਆਂ ਕੋ ਖਾਣੀ ਸੁਖਾਲੀ ਰਹਿੰਦੀ ਹੈ ਵੀ ਬੰਦੇ ਨੂੰ ਜਿੰਨਾ ਦਿਲ ਕੀਤਾ ਚਮਚੇ ਦੋ ਚਮਚੇ ਖਾ ਲੈਂਦਾ, ਵੀ ਪਿੰਨੀ ਚੱਕੋ ਤਾਂ ਪੂਰੀ ਖਾਣੀ ਪੈਂਦੀ ਆ। ਉਹਦੀ ਗੱਲ ਵੀ ਸਹੀ ਆ। ਅਤੇ ਜਿਵੇਂ ਠੀਕ ਲੱਗੇ ਓਕਣ ਆਪਦੇ ਹਿਸਾਬ ਨਾਲ ਕਰ ਲਓ। ਵਿੱਚ ਕਿੱਲੋ ਅੱਧਾ ਕਿੱਲੋ ਖੋਆ ਪਾਉਣਾ ਤੁਸੀਂ ਉਹ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾਓ। ਪਰ ਗੂੰਦਾਂ ਆਪਦੀਆਂ ਚਾਰੇ ਪਾ ਲਿਓ, ਮਗਜ਼ ਚਾਰੇ ਪਾ ਲਿਓ, ਵਿੱਚ ਮਗਜ਼ ਸੂਰਜਮੁਖੀ ਦੇ, ਪੇਠੇ ਦੇ ਸਾਰੇ ਪਾਇਓ। ਇਹਨਾਂ 'ਚੋਂ ਆਪੋ ਆਪਣੀ ਉਹ ਗੁਣ ਹੁੰਦੇ ਨੇ, ਹੈ ਨਾ। ਅਤੇ ਆਪਾਂ ਕਰ ਲਈ ਕੜਾਹੀ ਦੁਬਾਰਾ, ਇਹ 'ਚ ਆਪਾਂ ਕੜਛੀ ਕੁ ਘਿਓ ਪਾਉਣਾ, ਜ਼ਿਆਦਾ ਨਹੀਂ ਪਾਉਣਾ ਬਸ। ਉਹਦੇ 'ਚ ਹੀ ਆਪਣਾ ਕਿੱਲੋ ਇਹ ਛੋਲੇ ਐਨ ਆਰਾਮਦਾਰੀ ਨਾਲ ਭੁੱਜ ਜਾਣੇ ਨੇ। ਲੱਗਣਗੇ 5-7 ਮਿੰਟ, ਹੈ ਨਾ, 10 ਕੁ ਮਿੰਟਾਂ 'ਚ ਮੀਡੀਅਮ 'ਚ ਸੇਕ 'ਤੇ, ਹਾਈ 'ਤੇ ਨਾ ਭੁੰਨਿਓ, ਮੀਡੀਅਮ 'ਤੇ ਐਨ ਚੰਗੀ ਤਰ੍ਹਾਂ ਹੌਲੀ ਹੌਲੀ। ਜਾਂ ਫਿਰ ਮੇਰੇ ਵਾਂਗੂ ਹੀ ਕਰਿਓ, ਮੈਂ ਪਤਾ ਇੱਕਣ ਤਿਆਰੀ ਕਰਕੇ ਰੱਖ ਲੈਂਦੀ ਹਾਂ। ਜੇ ਆਪਾਂ ਆਟਾ ਖੋਆ ਜਿਹੜਾ ਪਾਉਣਾ, ਫਿਰ ਵੱਡੀ ਕੜਾਹੀ ਚੁੱਲ੍ਹੇ ਚੁਰ 'ਤੇ ਧਰ ਕੇ ਜਾਂ ਭੱਠੀ 'ਤੇ ਜੋ ਵੀ ਹੈ ਤੁਹਾਡੇ, ਉਹਦੇ 'ਤੇ ਧਰ ਕੇ ਉਹਦੇ 'ਤੇ ਮਿਲਾ ਲਓ। ਹੁਣ ਗਰਮੀ ਆ ਹਜੇ, ਇਸ ਕਰਕੇ ਥੋੜ੍ਹਾ ਬਹੁਤਾ ਆਟਾ ਜ਼ਰੂਰ ਪਾ ਲਿਓ, ਨਹੀਂ ਫਿਰ ਛੋਲੇ ਹੀ ਹੋਰ ਪਾ ਲਿਓ, ਹੈ ਨਾ, ਕਿੱਲੋ ਦੀ ਬਜਾਏ 1.5 ਕਿੱਲੋ ਕਰ ਲਿਓ। ਕਿਉਂ ਪਾਈਏ ਪਾਈਏ ਨਹੀਂ ਪਰਾਤ ਭਰ ਗਈ, ਸਮਾਨ ਕਾਫੀ ਬਣ ਜਾਂਦਾ ਆਪਣਾ। ਹੁਣ ਗਰਮੀ ਕਰਕੇ ਹਜੇ ਆਪਾਂ ਭੱਖੜਾ ਬਿਲਗੁੱਦ ਇਹ ਨਹੀਂ ਪਾਏ ਵੀ ਹਜੇ ਗਰਮੀ ਆ, ਨਹੀਂ ਤਾਂ ਚਾਹੇ ਬਿਲਗੁੱਦ ਵੀ ਪਾ ਲਓ, ਜਿਹਦੀ ਢੂਹੀ ਵੱਧ ਦੁਖਦੀ ਰਹਿੰਦੀ ਆ, ਭੱਖੜਾ ਪਾ ਲਓ ਅਤੇ ਕਮਰ ਕਸ, ਇਹ ਚਾਰ ਪੰਜ ਚੀਜ਼ਾਂ ਆਪਾਂ ਹੋਰ ਵੀ ਪਾ ਸਕਦੇ ਸੀ। ਆਪਾਂ ਤਾਂ ਨਹੀਂ ਪਾਈਆਂ ਹਜੇ ਵੀ ਹਜੇ ਗਰਮੀ ਆ, ਥੋੜ੍ਹਾ ਮੌਸਮ ਠੰਡਾ ਹੋ ਜਾਵੇ, 15-20 ਦਿਨਾਂ ਤੱਕ ਜਦ ਮੌਸਮ 'ਚ ਠੰਡਕ ਜਿਹੀ ਆ ਗਈ, ਉਦੋਂ ਪਾ ਲਾਂਗੇ ਆਪਾਂ। ਮੇਰੇ ਘਰੇ ਆਇਆ ਗਿਆ ਬਹੁਤ ਰਹਿੰਦਾ, ਇਸ ਕਰਕੇ ਛੇਤੀ ਇਹਨੇ ਮੁੱਕ ਜਾਣਾ ਗਾ, ਦੁਬਾਰਾ ਬਣਾਵਾਂਗੇ। ਜਦੋਂ ਦੁਬਾਰਾ ਬਣਾਈ ਫਿਰ ਤੁਹਾਨੂੰ ਫਿਰ ਜੇ ਲੱਗਿਆ ਟਾਈਮ ਤਾਂ ਵੀਡੀਓ ਬਣਾ ਕੇ ਦੱਸ ਦੂੰਗੀ ਵੀ ਕੀ ਕੀ ਪਾਇਆ। ਉਹਦੇ 'ਚ ਮੈਂ 28 ਕੁ ਚੀਜ਼ਾਂ ਪਾਉਂਦੀ ਹੁੰਦੀ ਹਾਂ ਪੰਜੀਰੀ 'ਚ, ਉਹ ਵੀ ਤੁਹਾਨੂੰ ਸਾਰੀਆਂ ਦੱਸ ਦੂੰਗੀ। ਜਿਹਦਾ ਵੀ ਸਰੀਰ 'ਚ ਦਰਦ ਰਹਿੰਦਾ ਹੋਵੇ, ਪਹਿਲਾਂ ਇਹ ਬਣਾ ਕੇ ਖਾਇਓ, ਫਿਰ ਉਹ ਖਾ ਲਿਓ। ਜਦ ਤੱਕ ਸਿਆਲਾ ਨਹੀਂ ਹਟਣਾ, ਤੁਸੀਂ ਘੋੜੇ ਵਾਂਗੂ ਫਿਰੋਗੇ, ਤੁਸੀਂ ਕਹੋਗੇ ਸਾਡਾ ਤਾਂ ਕੁਛ ਦੁਖਦਾ ਹੀ ਨਹੀਂ।
ਆਪਾਂ ਇੱਕ ਚੀਜ਼ ਦੀ ਦਵਾਈ ਲੈਂਦੇ ਹਾਂ, ਦੂਜੀ ਦੀ ਡਾਕਟਰ ਫਿਰ ਹੋਰ ਲੱਗ ਜਾਂਦੀ ਆ, ਉਹਦੇ ਨਾਲ ਤੀਜੀ ਹੋਰ ਲੱਗ ਜਾਂਦੀ ਆ। ਆਹ ਦੇਖੋ, ਆਹ ਲਿਆ ਮੈਂ ਅੱਧਾ ਪੌਣਾ ਕਿੱਲੋ ਘਿਓ ਅਤੇ ਉਨਾ ਕੁ ਆਟਾ ਲੈ ਲਿਆ। ਅਤੇ ਘਿਓ ਮੈਂ ਘੱਟ ਹੀ ਪਾਊਂ, ਸਾਰਾ ਨਹੀਂ ਪਾਉਂਦੀ ਹੈਗੀ, ਜਿੰਨਾ ਕੁ ਇਹ 'ਚ ਪਊਗਾ ਉਸ ਹਿਸਾਬ ਨਾਲ, ਮਿਣ ਮੁਣ ਕੇ ਤਾਂ ਨਹੀਂ ਮੈਂ ਪਾਉਂਦੀ, ਅੰਦਾਜ਼ੇ ਨਾਲ। ਆਪਾਂ ਬਾਹਰ ਚੁਰ 'ਤੇ ਆ ਗਏ, ਇੱਥੇ ਥੋੜ੍ਹਾ ਜਿਹਾ ਹਨੇਰਾ, ਇਸ ਕਰਕੇ ਤੁਹਾਨੂੰ ਕਲੀਅਰ ਵੀਡੀਓ ਨਹੀਂ ਦੀਂਹਦੀ ਹੋਣੀ। ਆਹ ਦੇਖੋ, ਆਟਾ ਆਪਣਾ ਸੁੱਕ ਭਰੂਰਾ ਹੀ ਆ, ਜ਼ਿਆਦਾ ਆਪਾਂ ਉਹ ਨਹੀਂ ਕੀਤਾ, ਘਿਓ ਨਹੀਂ ਪਾਇਆ। ਕਿਉਂ ਨਹੀਂ ਪਾਇਆ? ਕਿਉਂਕਿ ਹਜੇ ਇੱਕ ਤਾਂ ਗਰਮੀ ਆ, ਦੂਜਾ ਜੇ ਆਪਾਂ ਥੋੜ੍ਹਾ ਵੱਧ ਖਾ ਲਈਏ ਜਾਂ ਕਈ ਵਾਰੀ ਖੱਟੇ ਡਕਾਰ ਆਉਣ ਲੱਗ ਜਾਂਦੇ ਨੇ, ਜਿਹੜੇ ਫਿਰ ਸਾਰਾ ਦਿਨ ਹੀ ਖਰਾਬ ਕਰ ਦਿੰਦੇ ਨੇ। ਇਸ ਕਰਕੇ ਆਪਾਂ ਨਹੀਂ ਪਾਇਆ ਹੈਗਾ ਵੀ ਥੋੜ੍ਹਾ ਜਿਹਾ ਇੱਕਣੀ ਰੱਖ ਲਓ ਇਹਨੂੰ ਸੁੱਕਾ ਜਿਹਾ ਹੀ। ਆਹ ਲਓ, ਆਪਾਂ ਐਨ ਚੰਗੀ ਤਰ੍ਹਾਂ ਜਦੋਂ ਆਪਣਾ ਆਟਾ ਭੁੰਨ ਗਿਆ, ਕੜਾਹੀ ਥੱਲੇ ਹੀ ਲਾ ਲਈ, ਲਾ ਕੇ ਥੱਲੇ ਆਹ ਦੇਖੋ ਘਿਓ ਛੱਡ ਗਿਆ ਨਾ, ਨਾਲੇ ਆਪਾਂ ਘਿਓ ਘੱਟ ਪਾਇਆ ਸੀ। ਹੁਣ ਸਾਰਾ ਸਮਾਨ ਆਪਾਂ ਇਹ ਪਾ ਦੇਣਾ ਇਹਦੇ 'ਚ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਕੇ ਉਸ ਤੋਂ ਬਾਅਦ ਆਪਾਂ ਮਿੱਠਾ ਜਿੰਨਾ ਤੁਸੀਂ ਖਾਣਾ ਉਨਾ ਤੁਸੀਂ ਮਿੱਠਾ ਪਾ ਸਕਦੇ ਹੋ ਆਪਦੀ ਮਰਜ਼ੀ ਨਾਲ, ਹੈ ਨਾ। ਮੇਰਾ ਤਾਂ ਦੇਖੋ ਸਮਾਨ ਹੀ ਬਹੁਤ ਬਣ ਗਿਆ। ਮੈਂ ਇਹਦੇ 'ਚ 1.5 ਕਿੱਲੋ ਉਹ ਪਾਤੀ ਸ਼ੱਕਰ, ਚੀਨੀ ਲਾ ਲਓ, ਬੂਰਾ ਖੰਡ, ਅਤੇ ਤੁਸੀਂ ਜਿੰਨੀ ਪਾਉਣੀ ਚਾਹੋ ਪਾ ਸਕਦੇ ਹੋ, ਤੁਹਾਡੀ ਆਪਦੀ ਮਰਜ਼ੀ ਆ। ਆਹ ਦੇਖੋ।